ਤਾਂ ਸਾਨੂੰ ਪਤਾ ਨਹੀਂ ਜੀ, ਮੈਨੂੰ ਸਵਾ ਕੁ ਗਿਆਰਾਂ ਵਜੇ ਇਹਨੇ ਕੁੜੀ ਨੇ ਫੋਨ ਕੀਤਾ ਗੁਆਂਢੀਆਂ ਦੀ ਨੇ, ਕਹਿੰਦੀ ਭਾਬੀ ਆਖੇ ਬਾਹਰ ਆਈ ਤੇ ਕੋਈ ਆਸ਼ਾ ਦੇ ਘਰ ਕੋਈ ਬੰਦਾ ਵੜਿਆ ਆ। ਮੈਂ ਦਬ ਦਬ ਐਸੇ ਤੱਕ ਬਾਹਰ ਨਿਕਲੀ ਤਾਂ ਮੁੜ ਕੇ ਚੱਲ ਇੱਥੇ ਖੜੇ ਅਸੀਂ ਦੇਖਿਆ ਉਹ ਮੁੰਡਾ ਵੀ ਜਿਹੜਾ ਆਇਆ ਤਾਂ ਉਹਨੂੰ ਅਸੀਂ ਇੱਥੇ ਖੜੇ ਤਾਂ ਜਾਨੂੰ ਸਾਨੂੰ ਆਵਾਜ਼ ਕੋਈ ਨਹੀਂ ਸੀ ਸੁਣਦੀ ਹੈਗੀ। ਅਸੀਂ ਆਹ ਕਾਲਜ ਦੇ ਉੱਪਰ ਉਹਨੂੰ ਚੜਾਇਆ ਸੀਗਾ ਵੀ ਦੇਖ ਅੰਦਰ ਕੋਈ ਹੈਗਾ ਆ। ਅੰਦਰ ਕੋਈ ਨਹੀਂ ਸੀ। ਉਹ ਕਹਿੰਦਾ ਮੈਨੂੰ ਆਵਾਜ਼ ਨਹੀਂ ਸੁਣਦੀ ਹੈਗੀ। ਇਹ ਜਾਨੂੰ ਕਹਿੰਦੇ ਵੀ ਤੁਸੀਂ ਆ ਕੇ ਘੁੰਮ ਕੇ ਵੀ ਸਾਡੇ ਵੱਲ ਤੇ ਦੇਖੋ ਖੋਲੀ ਤੇ ਚੜ੍ਹ ਕੇ। ਉਧਰੋਂ ਦੇਖਿਆ ਤਾਂ ਉਧਰੋਂ ਕਹਿੰਦਾ ਜੀ ਆਖੇ ਇਹ ਭਈ ਮੱਖਣ ਵਾ। ਇਹ ਜਾਣੀ ਤਿੰਨੇ ਜਾਣੇ ਇੱਧਰੋਂ ਆ ਗਏ ਤਾਂ ਮੈਂ ਆਪਣੇ ਮੁੰਡੇ ਨੂੰ ਠਾਣ ਚੱਲ ਗਈ ਅੰਦਰ। ਜਦ ਤੇ ਮੁੰਡਾ ਮੇਰਾ ਉੱਠਿਆ ਅੰਦਰੋਂ ਫੋਨ ਕਰਨ ਲੱਗ ਪਿਆ ਮੁੰਡਿਆਂ ਨੂੰ ਕਰਨ। ਜਦ ਤੇ ਮੈਂ ਬਾਹਰ ਨਿਕਲੀ ਤਾਂ ਉਹ ਜਾਨੂੰ ਗੇਟ ਤੇ ਬਾਹਰ ਨਿਕਲ ਗਿਆ ਨਿਕਲ ਗਿਆ ਅਸੀਂ ਮਗਰ ਚੌਹਾਂ ਜਾਂ ਚਾਰੇ ਜਾਣੇ ਭੱਜੇ, ਅਸੀਂ ਹਾਕਾਂ ਮਾਰੀ, ਫਿਰ ਮੱਖਣ ਪਿੱਛੇ ਮੁੜਿਆ ਪਿੱਛੇ ਮੁੜਿਆ ਤਾਂ ਕਹਿੰਦਾ ਕਿਆ ਗੱਲ ਖੜ ਕੇ ਕਹਿੰਦਾ ਮੁੜ ਕੇ ਦਾਤ ਲੈ ਕੇ ਕਹਿੰਦਾ ਗਾਲਾਂ ਕੱਢੀਆਂ ਦੋ ਤਿੰਨ ਸਾਨੂੰ, ਮਗਰ ਸਾਡੇ ਪੈ ਗਿਆ। ਸਾਹਮਣੇ ਗੇਟ, ਮੈਂ ਵੀ ਦਵਾ ਦਵ ਅੰਦਰ ਗੇਟ ਲਾ ਕੇ ਬਚੀ ਤਾਂ ਇਹਨਾਂ ਨੂੰ ਆਹ ਉੱਥੇ ਤੱਕ ਭਜਾ ਕੇ ਛੱਡ ਕੇ ਆਏ।
ਉਦੋਂ
ਅਸੀਂ ਕਹਿੰਦੇ ਵੀ ਇੱਦਾਂ ਦਿਆਂ ਨੂੰ ਸਜ਼ਾ ਬਹੁਤ ਸਖਤ ਹੋਣੀ ਚਾਹੀਦੀ ਆ। ਇਹਨਾਂ ਨੂੰ ਬਾਰ-ਬਾਰ ਜਿਹੜੇ ਇੱਕ ਛਡਾਉਂਦੇ ਆ, ਜ਼ਮਾਨਤਾਂ ਦਿੰਦੇ ਆ, ਪਹਿਲਾਂ ਤਾਂ ਜ਼ਮਾਨਤਾਂ ਵਾਲੇ ਚੱਕ ਹੋਣੇ ਚਾਹੀਦੇ ਇਹਨਾਂ ਦੇ। ਆਹ ਵੀ ਇੱਦਾਂ ਦੇ ਇਹ ਤਾਂ ਮੁੜ ਕੇ ਫੇਰ ਛੁੱਟ ਕੇ ਆ ਜਾਂਦੇ ਦੋ ਮਹੀਨੇ ਮਗਰੋਂ। ਜਿੰਨ ਜਿੰਨ ਵੀ ਹੁਣ ਦੋ ਮਹੀਨੇ ਹੋ ਗਏ ਜੇਲ੍ਹ ਦੇ ਵਿੱਚ ਸੀਗਾ ਇਹ ਨਸ਼ੇ ਪੱਤੇ ਦੇ ਵਿੱਚ, ਪਹਿਲਾਂ ਵੀ ਬਹੁਤ ਕੇਸ ਹੈ ਇਹਦੇ ਸਿਰ। ਹੁਣ ਵੀ ਜਿਹੜਾ ਇਹ- ਜਿਹਨੇ ਇਹਦੀ ਜ਼ਮਾਨਤ ਦਿੱਤੀ ਪਹਿਲਾਂ ਉਹਨੂੰ ਫੜੋ ਜਿਹੜਾ ਛੁਡਾ ਕੇ ਲਿਆ।
ਪੁੱਛ ਰਹੇ ਨੇ।
ਰਾਤ ਮੈਨੂੰ ਕੋਈ ਬਾਰਾਂ ਵਜੇ ਦੇ ਕਰੀਬ ਇੰਟੀਮੇਸ਼ਨ ਮਿਲੀ ਸੀਗੀ ਥਰੂ ਸਰਪੰਚ ਕਿ ਸਾਡੇ ਪਿੰਡ ਮਰਡਰ ਹੋ ਗਿਆ, ਔਰ ਮੈਂ ਬਾਰਾਂ ਵੱਜ ਕੇ ਵੀਹ ਕੁ ਮਿੰਟ ਤੇ ਮੈਂ ਉੱਥੇ ਪਹੁੰਚ ਗਿਆ ਸੀ ਪਿੰਡ ਵੀਹ ਕੁ ਮਿੰਟ ਬਾਅਦ। ਔਰ ਜਦੋਂ ਮੈਂ ਜਾ ਕੇ ਦੇਖਿਆ, ਉੱਥੇ ਲੇਡੀ ਸੀਗੀ ਆਸ਼ਾ ਰਾਣੀ ਔਰ ਵਾਈਫ ਆਫ ਮਨਜੀਤ ਸਿੰਘ, ਇਹਦੀ ਉੱਥੇ ਡੈੱਡ ਬੋਡੀ ਪਈ ਸੀਗੀ ਬਾਹਰ, ਜਿਹੜਾ ਆਪਾਂ ਵਿਹੜਾ ਕਹਿ ਲੈਂਦੇ ਉਹਦੇ ਵਿੱਚ, ਔਰ ਵਰਖਾ ਬਹੁਤ ਜ਼ਿਆਦਾ ਪੈ ਰਹੀ ਸੀ। ਔਰ ਜਦੋਂ ਮੈਂ ਮੌਕੇ ਤੇ ਦੇਖਿਆ, ਉਹਦੇ ਜਿਹੜਾ ਗਲਾ ਸੀਗਾ ਨਾ, ਉਹ ਉਸ ਦੀ ਹੀ ਚੁੰਨੀ ਨਾਲ ਘੁੱਟਿਆ ਹੋਇਆ ਸੀਗਾ। ਔਰ ਜਦੋਂ ਮੌਕੇ ਤੇ ਮੈਂ ਜਾ ਕੇ ਬੈ- ਤਹਿਕੀਕਾਤ ਕੀਤੀ ਤਾਂ ਉਹ ਜਿਹੜਾ ਨਾ ਉਹ ਬਾਕੀ ਸਾਰੇ ਘਰ ਦੇ ਵਿੱਚ ਦੇਖਣ, ਇੱਕ ਉਹਦੀ ਵਾਲੀ ਗਾਇਬ ਸੀਗੀ, ਇੱਕ ਕੰਨ ਦੀ ਵਾਲੀ ਸੀਗੀ ਔਰ ਇੱਕ ਗਾਇਬ ਸੀ। ਔਰ ਜਿਹੜਾ ਮੌਕੇ ਤੇ ਤਹਿਕੀਕਾਤ ਕਰਨ ਤੇ ਰਿਹਾ ਜਿਹੜਾ ਨਾ, ਉਹਦੇ ਘਰ ਦੇ ਵਿੱਚ ਸਾਰੇ ਟੋਟਲ ਘਰ ਦੇ ਵਿੱਚ ਬਲੱਡ ਸਟੇਨ ਸੀਗੇ ਟੋਟਲ ਘਰ ਦੇ ਵਿੱਚ। ਔਰ ਕੀ ਮੈਂ ਕੀ ਜੱਜਮੈਂਟ ਕੀਤੀ ਹੈ ਕਿ ਜਿਹੜਾ ਬੰਦਾ ਇਸ ਇਹਦੇ ਘਰ ਦੇ ਵਿੱਚ ਲੁੱਟ ਖੋਹ ਕਰਨ ਦੀ ਨੀਅਤ ਨਾਲ ਐਂਟਰ ਹੋਇਆ, ਉਹਦੇ ਨਾਲ ਇਸ ਲੇਡੀ ਨੇ ਮੁਜ਼ਾਹਮਤ ਕੀਤੀ ਹੈ ਕਿ ਉਹਦਾ ਕੋਈ ਕੁੱਤਾ ਰੱਖਿਆ ਸੀਗਾ, ਕੁੱਤਾ ਭੌਂਕਿਆ ਤਾਂ ਉਹ ਜਨਾਨੀ ਨੂੰ ਪਤਾ ਲੱਗ ਗਿਆ, ਔਰ ਮੇ ਵੀ ਉਹ ਬੰਦਾ ਜਿਹੜਾ ਉਹਦੇ ਪਿੰਡ ਦਾ ਹੋ ਸਕਦਾ ਕਿ ਜਿਹਨੇ ਉਸ ਵੇਲੇ ਉਹਦਾ ਗਲਾ ਘੁੱਟ ਕੇ ਉਹਦੀ ਮੌਤ ਕਰ ਦਿੱਤੀ। ਔਰ ਮੁਜ਼ਾਹਮਤ ਦੇ ਦੌਰਾਨ ਉਹ ਬੱਚੇ ਬੰਦਾ ਜਿਹੜਾ ਸੀ, ਜਿਸ ਜੇ ਬੰਦਾ ਸੀ ਜਾਂ ਬੰਦੇ ਸੀ ਜਿੰਨੇ ਵੀ ਸੀਗੇ, ਉਹ ਜੋ ਵੀ ਉਹਨਾਂ ਦੇ ਉਹ- ਉਹ ਜਿਸ ਤਰ੍ਹਾਂ ਸੱਟ ਲੱਗਣ ਨਾਲ ਉਹ ਜਿਹੜਾ ਉਹਦਾ ਬਲੱਡ ਸਟੇਨ ਸੀਗੇ, ਉਹਦੀ ਟੋਟਲ ਜਿੰਨੀ ਕੋਠੀ ਸੀਗੀ ਉਹਦੇ ਵਿੱਚ ਬਲੱਡ ਸਟੇਨ ਉਹਦੇ ਘੁੰਮੇ ਹੋਏ ਸੀ ਕਿ ਜਿੱਥੇ ਜਿੱਥੇ ਉਹ ਬੈੱਡ ਕੋਲ ਗਿਆ, ਜਿੱਥੇ ਜਿੱਥੇ ਉਹਨੂੰ ਸ਼ੱਕ ਸੀਗਾ ਇੱਥੇ ਪੈਸੇ ਪਏ ਹੋ ਸਕਦੇ, ਔਰ ਉਹ ਬਲੱਡ ਸਟੇਨ ਵੀ ਅਸੀਂ ਐਫਐਸਐਲ ਟੀਮ ਦੀ ਮਦਦ ਨਾਲ ਕਬਜ਼ੇ 'ਚ ਲੈ ਲਏ ਸੀਗੇ। ਔਰ ਜਿਹੜਾ ਉਸ ਦੇ ਲੜਕੇ ਨਾਲ ਫਿਰ ਗੱਲ ਹੋਈ, ਉਹ ਜਦੋਂ ਉਹਦਾ ਲੜਕਾ ਆਰਮੀ 'ਚ ਹੈ ਸਿੱਕਮ 'ਚ, ਔਰ ਇਹ ਲੇਡੀਜ਼ ਇਕੱਲੀ ਹੀ ਘਰ 'ਚ ਰਹਿ ਰਹੀ ਸੀ, ਔਰ ਉਹ ਲੜਕੇ ਨਾਲ ਉਹ ਬਾਈ ਏਅਰ ਪਹੁੰਚ ਰਿਹਾ ਗਾ। ਤੇ ਬਾਕੀ ਜੋ ਸਟੇਟਮੈਂਟ ਦੇਣਗੇ ਉਹਦੇ ਆਧਾਰ ਤੇ ਜਿਹੜੀ ਅਸੀਂ ਬਣਦੀ ਕਾਰਵਾਈ ਕਰਾਂਗੇ। ਤੇ ਅਜੇ ਤੱਕ ਤਾਂ ਉਹਨਾਂ ਨੇ, ਜਿਹੜੇ ਉਹਦੇ ਪਰਿਵਾਰਕ ਮੈਂਬਰ ਹੈ, ਉਹਨਾਂ ਨੇ ਸਟੇਟਮੈਂਟ ਸਾਨੂੰ ਨਹੀਂ ਰਿਕਾਰਡ ਕਰਾਈ।
ਕਿ- ਇਹਦੀ ਕਿੰਨੀ ਕੁ ਉਮਰ ਸੀ ਇਹ ਜਿਹੜੀ ਔਰਤ ਦੀ?
ਇਹਦੇ।